ਸਟਾਫ ਮੋਗਾ ਵੱਲੋਂ ਦਿੱਲੀ ਕਲੋਨੀ ਨੇੜੇ ਕੀਤੀ ਨਾਕਾਬੰਦੀ ਦੌਰਾਨ ਥਾਣੇਦਾਰ ਸੁਖਵਿੰਦਰ ਸਿੰਘ ਮਾਨ ਵੱਲੋਂ ਜਦੋਂ ਇੱਕ ਐਕਟਿਵਾ ਸਵਾਰ ਦੋ ਨੌਜਵਾਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਹਨਾਂ ਵੱਲੋਂ ਸਕੂਟਰੀ ਭਜਾਉਣ ਦੀ ਕੋਸ਼ਿਸ਼ ਕੀਤੀ, ਜਿਸ ਦੌਰਾਨ ਉਹ ਡਿੱਗ ਗਏ ਅਤੇ ਹਨੇਰੇ ਦਾ ਲਾਭ ਉਠਾਉਂਦੇ ਹੋਏ ਲੁਕ ਗਏ। ਜਦੋਂ ਪੁਲਿਸ ਵੱਲੋਂ ਉਹਨਾਂ ਦੀ ਤਲਾਸ਼ ਕੀਤੀ ਗਈ ਤਾਂ ਉਹਨਾਂ ਵੱਲੋਂ ਪੁਲਿਸ ਤੇ ਫਾਇਰ ਕੀਤਾ ਗਿਆ, ਜਿਸ ਦੌਰਾਨ ਪੁਲਿਸ ਵੱਲੋਂ ਵੀ ਜਵਾਬੀ ਕਾਰਵਾਈ ਕਰਦਿਆਂ ਫਾਇਰਿੰਗ ਕੀਤੀ ਗਈ, ਜੋ ਇੱਕ ਨੌਜਵਾਨ ਦੀ ਲੱਤ ਤੇ ਲੱਗੀ ਅਤੇ ਉਹ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਮੋਗਾ ਦੇ ਹਸਪਤਾਲ ਵਿੱਚ ਭਰਤੀ ਕਰਵਾਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮੋਗਾ ਦੇ ਐਸਐਸਪੀ ਡਾਕਟਰ ਅੰਕੁਰ ਗੁਪਤਾ ਨੇ ਦੱਸਿਆ ਕਿ ਕਾਬੂ ਕੀਤੇ ਇਹ ਦੋ ਨੌਜਵਾਨ ਗੋਪੀ ਲਾਹੌਰੀਆ ਗਰੁੱਪ ਨਾਲ ਸੰਬੰਧਿਤ ਹਨ ਅਤੇ ਇਹਨਾਂ ਦੋਨਾਂ ਤੇ ਤਿੰਨ-ਤਿੰਨ ਮਾਮਲੇ ਦਰਜ ਹਨ। ਇਹਨਾਂ ਪਾਸੋਂ ਪੁਲਿਸ ਨੇ 32 ਬੋਰ ਦੇ ਦੋ ਪਿਸਟਲ, ਮੈਗਜ਼ੀਨ ਅਤੇ ਕਾਰਤੂਸ ਬਰਾਮਦ ਕੀਤੇ ਹਨ। ਪੁਲਿਸ ਵੱਲੋਂ ਇਹਨਾਂ ਦੋਹਾਂ ਨੌਜਵਾਨਾਂ ਖਿਲਾਫ ਥਾਣਾ ਸਿਟੀ ਮੋਗਾ ਵਿੱਚ ਮਾਮਲਾ ਦਰਜ ਕੀਤਾ ਹੈ ਅਤੇ ਇਹਨਾਂ ਨੌਜਵਾਨਾਂ ਦੇ ਇਲਾਜ ਤੋਂ ਬਾਅਦ ਪੁਲਿਸ ਵੱਲੋਂ ਗੰਭੀਰਤਾ ਨਾਲ ਇਹਨਾਂ ਦੀ ਪੁੱਛਗਿੱਛ ਕੀਤੀ ਜਾਵੇਗੀ।
ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਮਾਨਯੋਗ ਡੀਜੀਪੀ ਪੰਜਾਬ, ਮਾਨਯੋਗ ਸੀਐਮ ਸਾਹਿਬ ਦੀ ਹਦਾਇਤਾਂ ਦੇ ਅਨੁਸਾਰ ਜਿਹੜਾ ਮਾੜੇ ਅਨਸਰਾਂ ਦੇ ਖਿਲਾਫ ਮੋਗਾ ਪੁਲਿਸ ਵੱਲੋਂ, ਪੰਜਾਬ ਪੁਲਿਸ ਵੱਲੋਂ ਅਸੀਂ ਆਲਰੇਡੀ ਮੁਹਿੰਮ ਚਲਾਈ ਹੋਈ ਹੈ। ਸੋ ਉਸੇ ਲੜੀ ਦੇ ਵਿੱਚ ਕੱਲ੍ਹ ਸਾਡੀ ਸੀਆਈਏ ਦੀ ਟੀਮ ਗਸ਼ਤ 'ਤੇ ਸੀਗੀ, ਰਾਤ ਦਾ ਟਾਈਮ ਸੀਗਾ ਅਤੇ ਉਦੋਂ ਜਦੋਂ ਇੱਕ ਸ਼ੱਕੀ ਬੰਦੇ ਸੀਗੇ, ਦੋ ਨੌਜਵਾਨ, ਉਹ ਇੱਕ ਸਕੂਟਰੀ ਐਕਟਿਵਾ 'ਤੇ ਆ ਰਹੇ ਸੀਗੇ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਅਤੇ ਉਹਨਾਂ ਨੇ ਰੋਕਣ ਦੀ ਬਜਾਏ ਭਜਾਉਣ ਦੀ ਕੋਸ਼ਿਸ਼ ਕੀਤੀ, ਸਕੂਟਰ ਰੋਕਿਆ ਨਹੀਂ ਅਤੇ ਨਾਲ ਫਾਇਰ ਵੀ ਕੀਤੇ ਅਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਵੱਲੋਂ ਵੀ ਫਾਇਰਿੰਗ ਹੋਈ ਆਪਸ 'ਚ ਅਤੇ ਜਿਹੜਾ ਦੋ ਬੰਦੇ, ਇੱਕ ਬੰਦਾ ਹੈਗਾ ਉਹਦੇ ਫਾਇਰ ਲੱਗਿਆ, ਇੱਕ ਬੰਦਾ ਉੱਥੋਂ ਡਿੱਗ ਗਿਆ ਅਤੇ ਉੱਥੇ ਉਹਦੇ ਸੱਟ ਲੱਗੀ ਹੈ, ਦੋਨੋਂ ਬੰਦੇ ਦਾਖਲ ਹੈਗੇ ਆ। ਸੋ ਉਹਨਾਂ ਤੋਂ ਅਸੀਂ ਵੈਪਨ ਬਰਾਮਦ ਕੀਤੇ ਹੈਗੇ ਆ ਜੀ, ਦੋ ਦੋ 32 ਬੋਰ ਦੇ ਪਿਸਟਲਸ ਬਰਾਮਦ ਹੋਏ ਨੇ ਸਾਨੂੰ, ਜਿਹੜੇ ਕਿ ਦੇਸੀ ਹੈਗੇ ਨੇ, ਅਤੇ ਨਾਲ ਜਿਹੜੇ ਹੈਗੇ ਨੇ ਤਿੰਨ ਰਾਊਂਡਸ ਜ਼ਿੰਦਾ ਬਰਾਮਦ ਹੋਏ ਨੇ। ਅਤੇ ਇਸ ਦੀ ਕਾਰਵਾਈ ਕਰਦੇ ਹੋਏ ਜਦੋਂ ਅਸੀਂ ਉਹਨਾਂ ਤੋਂ ਪ੍ਰੀਲਿਮਿਨਰੀ ਤੌਰ 'ਤੇ ਪੁੱਛਗਿੱਛ ਕੀਤੀ ਤਾਂ ਜਿਹੜਾ ਤੁਹਾਨੂੰ ਜਿਵੇਂ ਪਤਾ ਹੈ ਕਿ 26 ਅਗਸਤ ਨੂੰ ਮੋਗੇ ਦੇ ਵਿੱਚ ਇੱਕ ਇੰਸੀਡੈਂਟ ਹੋਇਆ ਸੀ ਅਤੇ ਉਹਦੇ ਵਿੱਚ ਇੱਕ ਅਟੈਂਪਟ ਟੂ ਸਨੈਚ ਇੱਕ ਦੁਕਾਨ ਦੇ ਅੰਦਰ ਹੋਇਆ ਸੀ। ਸੋ ਉਹ ਵੀ ਇਹੀ ਬੰਦਿਆਂ ਨੇ ਕੀਤੀ ਸੀਗੀ ਅਤੇ ਨਾਲ ਜਿਵੇਂ ਕੱਲ੍ਹ ਮੀਡੀਆ 'ਚ ਵੀ ਚੱਲਿਆ, ਲੁਧਿਆਣੇ ਵੀ ਇੱਕ ਵਾਰਦਾਤ ਕੱਲ੍ਹ ਬੇਕਰੀ 'ਤੇ ਹੋਈ ਸੀ। ਸੋ ਉਹ ਦੋਨੋਂ ਵਾਰਦਾਤਾਂ ਵੀ ਇਸੇ ਬੰਦਿਆਂ ਨੇ ਕੀਤੀਆਂ ਸੀਗੀਆਂ। ਤੋਂ ਅੱਗੇ ਦੀ ਜਿਹੜੀ ਬਾਕੀ ਹੋਰ ਅਸੀਂ ਇਹ ਪਰਚਾ ਦਰਜ ਕਰਤਾ ਹੈਗਾ ਸਿਟੀ ਮੋਗਾ ਦੇ ਵਿੱਚ।
167 ਨੰਬਰ FIR ਹੈਗੀ ਹੈ। ਇਹ ਅਟੈਂਪਟ ਟੂ ਮਰਡਰ ਤੇ ਜਿਹੜਾ ਸਰਕਾਰੀ ਡਿਊਟੀ ਦੇ ਵਿੱਚ ਵਿਘਨ ਪਾਉਣ ਦਾ ਜਿਹੜਾ ਕਾਰਵਾਈ ਹੁੰਦੀ ਹੈ, 132, 221 ਜਿਹੜਾ ਆਪਣਾ ਭਾਰਤੀ ਨਿਆਂ ਸੰਹਿਤਾ BNS ਨਵਾਂ ਕਾਨੂੰਨ ਹੈ ਉਹਦੇ ਅੰਡਰ, ਤੇ ਨਾਲ 25, 54, 59 ਅਸਲਾ ਐਕਟ, ਉਹਦੇ ਤਹਿਤ ਅਸੀਂ ਕਾਰਵਾਈ ਕੀਤੀ ਹੈ। ਇਹ ਹੋਈ ਹੈ ਜੀ ਦਿੱਲੀ ਕਲੋਨੀ ਜਿਹੜੀ ਪੈਂਦੀ ਹੈਗੀ ਹੈ ਮੋਗਾ, ਜਿਹੜਾ ਮੈਡੀਸਿਟੀ ਹਸਪੀਟਲ ਉਹਦੇ ਆਪੋਜ਼ਿਟ। ਉੱਥੇ ਰਾਤ ਨੂੰ ਸਾਡੀ ਪਾਰਟੀ ਗਸ਼ਤ ਕਰ ਰਹੀ ਸੀ, ਇਹਨਾਂ ਦਾ ਉੱਥੇ ਟਾਕਰਾ ਹੋਇਆ। ਦੋਸ਼ੀਆਂ ਵੱਲੋਂ ਜੀ ਇੱਕ ਗੋਲੀ ਚਲਾਈ ਗਈ ਹੈਗੀ ਹੈ। ਪੁਲਿਸ ਕਰਮੀ ਦਾ ਸੇਫਟੀ ਹੈ ਜੀ, ਸਾਡੇ ਮੁਲਾਜ਼ਮ ਪਾਰਟੀ ਸੇਫ ਹੈ। ਇਹ ਦੋਨੋਂ ਮੋਗੇ ਸ਼ਹਿਰ ਦੇ ਹੀ ਰਹਿਣ ਵਾਲੇ ਹੈਗੇ ਆ ਜੀ। ਜੀ, ਇਹਨਾਂ ਦੇ ਪਹਿਲੇ ਵੀ ਪਰਚੇ ਦਰਜ ਹੈਗੇ ਆ, ਜਿਵੇਂ ਅਸੀਂ ਪ੍ਰੈਸ ਨੋਟ 'ਚ ਵੀ ਦਿੱਤਾ ਹੈਗਾ। ਤਿੰਨ ਤਿੰਨ ਪਰਚੇ ਦੋਨਾਂ ਤੇ ਪੁਰਾਣੇ ਦਰਜ ਹੈਗੇ ਨੇ ਤੇ ਇੱਕ ਡਿਸਟ੍ਰਿਕਟ ਜਿਵੇਂ ਫਰੀਦਕੋਟ ਦੇ ਹੈਗੇ ਆ, ਦੋ ਮੋਗੇ ਦੇ ਆ ਤੇ ਇੱਕ ਬੰਦੇ ਤੇ ਇੱਕ ਲੁਧਿਆਣੇ ਦਾ ਵੀ ਹੈਗਾ। ਉਹ ਹਲੇ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ। ਜੋ ਪ੍ਰੀਲਿਮਿਨਰੀ ਤੌਰ ਤੇ ਪਤਾ ਚੱਲਿਆ, ਉਹ ਗੋਪੀ ਨਾਮ ਦਾ ਇੱਕ ਬੰਦਾ ਹੈਗਾ, ਉਹ ਬਾਹਰ ਬੈਠਾ ਹੈ, ਉਹਦੇ ਨਾਲ ਇਹਨਾਂ ਦੀ ਕੁਛ ਪੁੱਛਗਿੱਛ ਆਈ ਹੈ। ਬਾਕੀ ਜਿਹੜੀ ਡਿਟੇਲਡ ਫੋਰੈਂਸਿਕ ਐਗਜ਼ਾਮੀਨੇਸ਼ਨ ਇਹਨਾਂ ਦੇ ਫੋਨਾਂ ਦੀ ਤੇ ਨਾਲ ਸਾਰੀ ਇਹਨਾਂ ਦੀ ਜਿਹੜੀ ਅਸੀਂ ਡਿਟੇਲ 'ਚ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਹੈ ਉਹ ਵੀ ਕਰਾਂਗੇ ਵੀ ਜਿਹੜੀ ਇਹਨਾਂ ਨੇ ਵਾਰਦਾਤਾਂ ਕੀਤੀਆਂ, ਇਹਨਾਂ ਲਈ ਕਿਹਨੇ ਕਰਵਾਈਆਂ ਜਾਂ ਇਹਨਾਂ ਦਾ ਕੀ ਮਕਸਦ ਸੀ, ਸਿਰਫ ਸਨੈਚਿੰਗ ਕਰਨਾ ਸੀ ਜਾਂ ਕੋਈ ਹੋਰ। ਤਾਂ ਉਹ ਸਾਰਾ ਡਿਟੇਲ 'ਚ, ਕਿਉਂਕਿ ਹਲੇ ਉਹ ਦਾਖਲ ਹੈਗੇ ਨੇ, ਸੋ ਜਦੋਂ ਉਹ ਠੀਕ ਹੋ ਜਾਣਗੇ ਅਸੀਂ ਉਹਨਾਂ ਤੋਂ ਪੁੱਛਗਿੱਛ ਡਿਟੇਲ 'ਚ ਕਰਾਂਗੇ। ਨਹੀਂ, ਫਿਲਹਾਲ ਦੋ ਹੀ ਬੰਦੇ ਅਰੈਸਟ ਹੋਏ। ਜਿਹੜਾ ਥਰਡ ਬੰਦਾ ਹੈਗਾ ਉਹ ਇਹਨਾਂ ਤੋਂ ਅਸੀਂ ਪਤਾ ਕਰ ਲਿਆ ਕੌਣ ਹੈ, ਉਹਦੇ ਪਿੱਛੇ ਵੀ ਟੀਮਾਂ ਲਾਈਆਂ। ਕੱਲ੍ਹ ਦੋ ਹੀ ਬੰਦੇ ਸੀ। ਇਹ 'ਚ ਅਸੀਂ ਪੁੱਛਗਿੱਛ ਬਾਅਦ 'ਚ ਕਰਾਂਗੇ ਵੀ ਕੀ ਮਕਸਦ ਸੀਗਾ, ਇਕੱਲਾ ਸਨੈਚਿੰਗ ਹੀ ਮਕਸਦ ਸੀ ਜਾਂ ਕੁਝ ਹੋਰ। ਤੇ ਉਹਦੇ ਵਿੱਚ ਅਸੀਂ ਤੁਹਾਨੂੰ ਤਫਤੀਸ਼ ਦੇ ਦੌਰਾਨ ਜਿਹੜੀ ਵੀ ਗੱਲ ਆਈ, ਸ਼ਾਮ ਨੂੰ ਜਿਹੜੀ ਵਾਰਦਾਤ ਹੋਈ ਹੈ। ਨਹੀਂ, ਐਕਟਿਵਾ ਜਿਹੜੀ ਹੈਗੀ ਹੈ ਜੀ, ਉਹ ਇਹ ਨਹੀਂ ਪਤਾ ਹੁਣ ਮੋਗੇ ਤੋਂ ਗਏ ਸੀ ਕਿਵੇਂ ਹੈ, ਪਰ ਜਿਹੜੀ ਸਾਨੂੰ ਫੁਟੇਜਸ ਮਿਲੀਆਂ ਜਦੋਂ ਲੁਧਿਆਣਾ ਪੁਲਿਸ ਨੇ ਸਾਡੇ ਨਾਲ ਸ਼ੇਅਰ ਕੀਤੀਆਂ, ਅਸੀਂ ਗੱਲਬਾਤ ਹੋਈ ਤੇ ਉੱਥੋਂ ਵਾਰਦਾਤ ਉਹਨਾਂ ਨੇ ਐਕਟਿਵਾ ਤੇ ਕੀਤੀ ਸੀਗੀ। ਤੇ ਜਿਹੜੇ ਕੱਲ੍ਹ ਅਸੀਂ ਫੜੇ ਹੈ ਬੰਦੇ, ਜਦੋਂ ਇਹ ਆਪਰੇਸ਼ਨ ਹੋਇਆ ਉਦੋਂ ਵੀ ਬੇਸਿਕਲੀ ਇਹ ਐਕਟਿਵਾ ਤੇ ਹੀ ਸੀਗੇ, ਐਕਟਿਵਾ ਹੀ ਬਰਾਮਦ ਕੀਤੀ ਹੈ। ਜਿਹੜਾ ਆਪਣੇ ਕੇਸ ਦੇ ਵਿੱਚ ਸੀਗਾ ਮੋਟਰਸਾਈਕਲ ਯੂਜ਼ ਹੋਇਆ, ਉਹ ਹਲੇ ਬਰਾਮਦ ਕਰਨਾ ਬਾਕੀ ਹੈ। ਕਿ ਜੋ ਪ੍ਰੀਲਿਮਿਨਰੀ ਤੌਰ ਤੇ ਪਤਾ ਚੱਲਿਆ ਉਹ ਇਹੀ ਹੈ ਵੀ ਇਹ MP ਤੋਂ ਲੈ ਕੇ ਆਏ।